The Bluetooth device is ready to pair.
ਨਾ ਪੁੱਤ। ਜਾ ਬਾਬੇ ਕੋਲ ਜਾ ਜਾ। ਲੂਸੀ ਕਿੱਥੇ ਹੈ? ਜਾ ਲੂਸੀ ਦੇਖ ਕੇ ਆ। ਜਾ ਜਾ ਲੂਸੀ ਦੇਖ ਕੇ ਪੁੱਤ, ਜਾ। ਲੂਸੀ ਨਾ ਬਾਊ ਲੈ ਜੇ, ਬਾਊ ਨਾ ਲੈ ਜੇ ਲੂਸੀ। ਹਾਂ।
ਹੈਲੋ।
ਬਾਊ ਲੈ ਜੇ ਲੂਸੀ।
ਠੀਕ ਹੈ ਬਈ।
ਜਾ।
ਹੈਲੋ, ਹਾਂਜੀ। ਹਾਂ ਹਾਂ, ਹੋ ਗਿਆ, ਹੋ ਗਿਆ। ਉਹ ਕਿਹੜੀ ਵੈਸੇ ਹੀ ਕਿਤੇ ਹੋ ਗਿਆ ਉਹ ਬੰਦ ਬੰਦ। ਹਾਂ, ਪੁੱਛਿਆ ਹੋਣਾ ਸੀ ਉਹਨੂੰ। ਮੇਰੇ ਕੋਲ ਤਾਂ ਉਹਦੀ ਆ ਗਿਆ ਸੀ ਮੈਸੇਜ, ਜਦੋਂ ਤੂੰ ਮੈਂ ਚੈੱਕ ਲਾਇਆ ਨਾ, ਉਹਦੇ ਨਾਲ ਦੀ ਨਾਲ ਹੀ ਆ ਗਿਆ ਮੈਸੇਜ। ਹਾਂ, ਆਹੋ, ਨਹੀਂ ਨਹੀਂ, ਆ ਗਿਆ, ਉਹਦੀ ਮੈਸੇਜ ਆ ਗਿਆ। ਮੈਂ ਤੈਨੂੰ ਦੱਸਿਆ ਤਾਂ ਸੀ ਤੈਨੂੰ ਮੈਂ ਉਹਦੀ। ਹਾਂ, ਉਹ ਘਰੇ ਆ ਹੁਣ ਯਾਰ, ਮੈਂ ਹੁਣ ਚੱਲਿਆ ਵਿਆਹ ਤੇ, ਕੱਲ੍ਹ ਨੂੰ ਦੇ ਦੂੰਗਾ ਤੈਨੂੰ ਮੈਂ, ਪਰਸੋਂ ਨੂੰ। ਘਰੇ ਪਈ ਆ। ਹਾਂ, ਪਰਸੋਂ ਫੜਾ ਦੂੰਗਾ। ਕੋਈ ਨਾ, ਕੋਈ ਨਾ। ਹਾਂ, ਠੀਕ ਆ, ਚੰਗਾ, ਠੀਕ ਆ। ਹਾਂ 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 ਹਾਂ, ਉਹ ਕੋਈ ਨਾ, ਦੇਖ ਲਾਂਗੇ ਕਿੰਨਾ ਬਣਦਾ ਹੋਇਆ। ਹੂੰ। ਠੀਕ ਹੈ, ਓਕੇ, ਚੰਗਾ ਚੰਗਾ। ਹਾਂ ਹਾਂ ਹਾਂ, ਠੀਕ ਹੈ। ਹਾਂ ਹਾਂ, ਚੰਗਾ ਚੰਗਾ।
ਮੈਂ ਠੇਕਾ ਕਿੱਥੇ ਭਾਲਦਾ, ਮੈਂ ਤੇਰਾ ਪੂਰਾ ਤਾਂ ਹੋਇਆ ਪਿਆ।
ਹੂੰ।
ਜਿਹੜੇ ਆ ਫੜ ਕੇ ਲੈ ਗਿਆ, ਮੈਂ ਮੁੜ ਕੇ ਨਹੀਂ ਗਿਆ ਮਾਂ ਦਾ ਪੁੱਤ।
ਹੂੰ।
ਅੱਧਾ ਕਿੱਲਾ ਯਾਰ ਠੇਕੇ ਦੇ ਦੇ ਮੇਰਾ ਮੇਰੇ ਕੋਲੇ, ਬਾਕੀ ਗਹਿਣੇ ਆ ਮੇਰੇ ਕੋਲੇ 7.5 ਕਿੱਲੇ।
ਹੂੰ। ਹੂੰ। ਹੂੰ।
ਹੁਣ ਵਿੱਚ ਨਾਲੇ ਫੜੀ ਜਾਂਦਾ 500 ਕਿਤੇ 1000 ਕਿਤੇ ਕਿੰਨਾ ਨਾ।
ਹੂੰ।
ਹੁਣ ਅੱਜ ਲਿਮਟ ਪਵਾਈ ਕੱਲ੍ਹ ਜੀ।
ਹੂੰ।
ਉਹ ਚੀਜ਼ ਤਾਂ ਨਹੀਂ ਦਿੰਦਾ।
ਹੂੰ।
ਟੁੱਟਣਗੇ ਮਾਂ ਸਿਰ ਤੇਰੇ, ਮੈਨੂੰ ਤਾਂ ਕੀ ਹੈ, ਕੋਈ ਚੱਕਰ ਨਹੀਂ ਮਾਂ।
ਹੂੰ। ਕੀ ਕਰਦਾ? ਹੂੰ।
ਜਿਹੜਾ ਨਿੱਕਾ ਜਿਹਾ ਆ ਬੜਾ ਸ਼ਰਾਰਤੀ ਹਾਂ।
ਹੂੰ। ਜਾ ਲੂਸੀ ਦੇਖ ਕੇ ਆ। ਲੂਸੀ, ਲੂਸੀ ਕਿੱਥੇ ਆ? ਹੈਂ? ਲੂਸੀ ਕਿੱਥੇ ਆਪਣੀ? ਹੈਂ? ਲੂਸੀ ਕਿੱਥੇ ਆ? ਲੂਸੀ ਕਿੱਥੇ ਆ? ਹੈਂ?
ਭੁੱਖ ਲੱਗੀ ਸੀ ਬਾਬਾ। ਨਹੀਂ।
ਮੰਮੀ ਤੋਂ ਪਹਿਲੀ ਵਾਰ ਇੰਨਾ ਟਾਈਮ ਰਿਹਾ ਮੈਂ ਦੂਰ।
ਹੈਂ?
ਆਪਦੀ ਮੰਮੀ ਤੋਂ ਪਹਿਲੀ ਵਾਰ ਇੰਨੇ ਰਿਹਾ।
ਅੱਛਾ।
ਤਾਂ ਹੀ ਕਰੀ ਜਾਂਦਾ।
ਘਰਾਂ 'ਚ ਗਏ ਹੋਣਗੇ।
ਉੱਥੇ ਗਏ ਸੀਗੇ, ਉੱਥੋਂ ਮੈਂ ਮੇਰੇ ਨਾਲ ਹੀ ਆ ਗਿਆ ਇਹ।
ਠੀਕ ਆ। ਪਹਿਲਾਂ ਇਹ ਪਿੰਡ ਲੈਣ ਲੱਗੇ ਸੀ ਪੈਲੀ ਤਲਵੰਡੀ।
ਅੱਛਾ।
ਪਹਿਲਾਂ 1997 ਚ।
ਹੂੰ।
ਦਲਾਲ ਨਾ ਵਿੱਚ ਬੜਾ ਟੋਪੀ ਲੰਬਾਈ ਵਾਲਾ ਵੱਡੀ ਵੱਡੀ ਨਜ਼ਰ ਲੜੀ ਉਹਨੂੰ।
ਅੱਛਾ।
ਇਹ ਪੈਲੀਆਂ ਵਧੀਆ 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 ਪਈਆਂ ਇੱਥੇ ਚੌੜੇ ਰਾਹੇ ਦੇ ਨੂੰ।
ਹੂੰ। ਹੂੰ।
ਪੈਲੀਆਂ ਤਾਂ ਮਿਲਣੀਆਂ ਨਹੀਂ ਭਰਾਵਾ।
ਹੂੰ।
ਆ ਰੁਕ ਜਾ 2 ਸਾਲ।
ਕੀ ਗੱਲ ਪੁੱਤ? ਉਰੇ ਆ ਜਾ, ਉਰੇ ਆ ਜਾ, ਉਰੇ ਕਰ ਲਾ। ਉਰੇ ਆ ਨੂਰ।
ਪਿਆਰ ਨਾਲ ਖੋਲ੍ਹਣੀ ਪੈਂਦੀ ਹੈ ਨਾ ਇਹ।
ਪੱਟਾ ਹੀ ਆਉਣਾ।
ਬਹੁਤ ਫਰਕ ਆ।
ਹੈਂ?
ਇੱਧਰਲੀ ਸਾਈਡ ਤੇ ਉੱਧਰਲੀ ਸਾਈਡ ਦਾ ਬਹੁਤ ਫਰਕ ਆ।
ਇੱਧਰ ਹੀ ਉਹ ਆ, ਘੱਟ ਮੈਨੂੰ ਦੱਸੀ ਜਾਂਦੇ ਮੈਨੂੰ। ਇਹ ਸੇਕਾ ਲੱਗ ਗਿਆ ਯਾਰ, ਅੱਗ 'ਚ ਵੜ ਗਈ ਉਹ। ਹੈਲੋ। ਹਾਂ ਭਾਈ, ਹਾਂ। ਕਿਹਨੂੰ? ਉਹ ਕਹਿੰਦਾ ਮੈਂ ਕਰ ਦੇਣਾ। ਹੈਂ? ਚੰਗਾ, ਮੈਂ ਕਹਿ ਦੇਣਾ। ਚੰਗਾ। ਆਹੋ, ਕੋਈ ਕਹਿ ਦੇਣਾ, ਕਹਿ ਦੇਣਾ ਫਿਰ। ਫੋਨ ਕੱਟ, ਆ ਗਿਆ ਮੈਂ ਹੁਣ। ਇੱਧਰ ਹੌਲੀ ਆ, ਇੱਧਰ ਹੀ ਹੋਣੀ। ਓਕੇ। ਉਹਦੇ ਨਾਲ ਸੈੱਟ ਹੋ ਜੂਗਾ ਨਾ।
ਹੂੰ ਹੂੰ।
ਹੁਣ ਸੈੱਟ ਹੋ ਜੂਗਾ।
ਹਾਂ, ਡਰਾਇਰ ਦੀ ਐਂ ਲਾ ਲਿਆ ਕਰੋ।
ਹੂੰ।
ਭਾਰੀ ਹਲਕੇ ਦਾ ਪਤਾ ਨਹੀਂ ਲੱਗਦਾ।
ਐਂ ਦਾੜੀ ਵੀ ਸੋਹਣੀ ਰੱਖਿਆ ਕਰੋ।
ਆਪਾਂ ਕਿਹੜਾ ਕਟਾਉਣੀ ਆ।
ਤੇਲ ਕਿਹੜਾ ਲਾਉਂਦੇ ਦਾੜੀ ਤੇ?
ਇਹ ਖੋਪੇ ਦਾ।
ਹੋਰ ਕਿਹੜਾ?
ਉਹੀ ਆ।
ਅੱਛਾ, ਖੋਪੇ ਦਾ।
ਹਾਂ।
ਸਰੋਂ ਸਰੋਂ ਦਾ ਵੀ ਲਾ ਲਿਆ ਕਰੋ।
ਹੈਂ?
ਸਰੋਂ ਦਾ ਵੀ ਲਾ ਲਿਆ ਕਰੋ। ਸਰੋਂ ਦਾ ਸੀਰਮ ਹੁੰਦਾ ਚਮਕ ਸ਼ਾਈਨ ਵਾਸਤੇ।
ਠੀਕ ਹੈ।
ਉਹ ਲਾ ਲਿਆ ਕਰੋ।
ਸਰੋਂ ਦਾ?
ਸੀਰਮ ਵੀ ਹੁੰਦਾ ਇੱਕ।
ਸਰੋਂ
ਉਹ ਹੈਗਾ ਆਪਣੇ ਕੋਲ, ਦਿਖਾ ਦਿੰਦਾ।
ਇੱਧਰ ਜ਼ਿਆਦਾ ਆ ਨਾ ਭਾਰੀ ਆ, ਇੱਧਰ ਹੀ ਕਨੀ ਨਾ।
ਹਾਂ।
ਕੋਈ ਫਰਕ ਪਤਾ ਲੱਗਦਾ?
ਨਹੀਂ ਪਤਾ ਲੱਗਦਾ।
ਨਾ ਨਾ, ਹੁਣ ਨਹੀਂ, ਵੀ ਪਹਿਲਾਂ ਊਂ ਵਾਲ ਜ਼ਿਆਦੇ ਇੱਧਰ ਜ਼ਿਆਦੇ ਆ।
ਹਾਂ।
ਠੀਕ ਆ। ਤੇ ਕੀ ਕਹਿੰਦੇ ਹੁੰਦੇ ਆ, ਕਿੱਧਰ ਗਏ ਸੀ ਵਕੀਲ?
ਵਕੀਲ ਘਰੇ ਗਿਆ, ਰੋਟੀ ਖਾਣ।
ਯਾਰ ਮੈਂ ਉਹ ਕਰਨਾ ਸੀਗਾ ਮਾੜਾ ਜਿਹਾ ਸ਼ੈਂਪੂ ਤੇ। ਹੈਂ? ਆ ਸ਼ੈਂਪੂ ਕਰ ਦੇ ਬਸ।
ਖੜ ਜਾ ਮਾੜਾ।
ਹੈਲੋ। ਹੈਂ? ਹਾਂ, ਲੱਗਦਾ ਬਸ। ਉਹਦੀ ਮਾਤਾ ਨੂੰ ਕਹਿ ਦੇਣਾ ਸੀ ਫੋਨ ਲਾ ਕੇ।
ਆ ਗਈ ਮਾਤਾ ਉਹਦੀ।
ਹੋਰ?
ਕੀ ਕਰਾਂ? ਕੀ ਕਰਦੀ? ਕੀ ਕਰਦੀ? ਮੰਮੀ ਕਿੱਥੇ ਆ ਜੀ?
ਸੁਖਬੀਰ ਬਾਦਲ ਵਾਲਾ।
ਹੈਂ?
ਸੁਖਬੀਰ ਬਾਦਲ ਵਾਲਾ।
ਹਾਂ।
ਇਹਦਾ ਮਨਾ ਰਚਨ ਉਹ ਕਰਾਉਂਦਾ ਇਹਨਾਂ ਦਾ ਆਪਦੇ ਨਾ।
ਮੈਂ ਤਾਂ ਹੀ ਗੌਰ ਜੀ ਨਾਲ ਦੇ ਸੀ ਵੀ ਮੇਰੇ ਹਾਲੇ ਗੱਲ ਬਣਾਈ ਹੈ ਕਿ ਕੋਈ ਹੋਰ।
ਇਹ ਗੱਲ ਉਹ ਰਿਵਾਲਵਰ ਜਿਹਨੇ ਮਾਰਨਾ ਉਹ ਐ ਥੋੜੀ ਹੁੰਦਾ। ਦੇਖੋ ਧਿਆਨ ਨਾਲ ਦੇਖੋ ਹੌਲੀ ਹੌਲੀ।
ਹਾਂ, ਪਤਾ ਮੈਨੂੰ, ਜੇ ਲੋਈ ਪਈ, ਜੇ ਮਾਰਨਾ ਹੀ ਹੁੰਦਾ ਤਾਂ ਪਹਿਲੀ ਗੱਲ ਲੋਈ ਚ ਲੈ ਆਉਂਦਾ ਜਾਂ ਇਹ ਚ, ਮੈਂ ਜਾਂ ਪਹਿਲਾਂ ਦੂਰੋਂ ਕੱਢ ਲੈਂਦਾ।
ਨਹੀਂ ਨਹੀਂ, ਮਾਰਨਾ ਉਹਦਾ ਫਿਰ ਜਿਵੇਂ ਉਹ ਸੂਰੀ ਮਾਰਿਆ ਸੀ, ਦੇਖਿਆ ਕਿਵੇਂ ਧਰਿਆ ਸੀ ਉਹਨੂੰ।
ਹਾਂ ਹਾਂ, ਦੂਰੋਂ ਕੱਢ ਕੇ ਜਾਂ ਤਾਂ ਪਹਿਲਾਂ ਹੀ ਦੂਰੋਂ ਕੱਢ ਲੈਂਦਾ, ਉਹਦਾ ਜਮਾਂ ਸਾਹਮਣੇ ਆ ਕੇ ਕੱਢਣ ਲੱਗ ਗਿਆ, ਉਹਦਾ ਪਤਾ ਹੀ ਨਾਲੇ ਕੱਢੇ ਵੀ ਪਿਸਤੌਲ ਨੇ ਹੌਲੀ ਹੌਲੀ ਹੀ ਕੱਢਿਆ, ਜੇ ਜਿਹਨੇ ਮਾਰਨਾ ਉਹਦਾ ਦਵਾ ਦਵ ਕੱਢ ਕੇ ਅਗਲਾ ਗੋਲੀ ਮਾਰਦਾ ਸਿੱਧਾ ਰੱਖ ਕੇ।
ਹੂੰ। ਉਹ ਜਾਣ ਜਾਣ ਕੇ ਕੀਤਾ।
ਉੱਪਰ ਆਇਆ ਹੈਗਾ, ਚੱਲ ਜੇ ਫੈਰ ਗੋਲੀ ਤਾਂ ਚੱਲ ਗਈ ਫਿਰ ਵੀ ਬਚਤ ਰਹਿ ਗਈ ਭੈਣ, ਤਾਂ ਵੱਜ ਗਈ, ਨਹੀਂ ਜੇ ਕਿਸੇ ਦੇ ਵੱਜਦੀ ਤਾਂ 45 ਥਾਂ ਕਿਹੜੇ ਮੈਨੂੰ ਲੱਗਦਾ 45 ਬੋਰ ਤਾਂ ਹੋਊ ਪਿਸਟਲ।
ਹਾਂ। ਹੈ।
45 ਬੋਰ ਤਾਂ ਹੋਊ ਪਿਸਟਲ, ਜੇ ਕਿਤੇ ਗੋਲੀ ਕਿਸੇ ਦੇ ਵੱਜ ਜਾਂਦੀ, ਵੱਜਦਾ ਨਹੀਂ ਸੀ ਉਹ।
ਹੈ ਖਾੜਕੂ ਸਿੰਘ ਹੀ ਸੀ।
ਹਾਂ, ਕਹਿੰਦੇ ਤਾਂ ਸਾਰੇ ਆਈ, ਮੈਂ ਉਹ ਯਾਰ ਇਹ ਰਲ ਮਿਲ ਜੇ ਗਏ ਮੁੜ ਕੇ। ਪਹਿਲਾਂ ਵਿੱਚ ਖਾੜਕੂ ਤਾਂ ਜਿਹੜੇ ਸਹੀ ਸੀ ਯਾਰ ਉਹ ਤਾਂ ਸ਼ਹੀਦ ਹੀ ਕਰਤੇ, ਜਿਹੜੇ ਸਮਝੌਤਾ ਕਰਦੇ ਹੀ ਨਹੀਂ ਸੀ ਕਿਸੇ ਗੱਲ ਤੇ ਉਹਨਾਂ ਨੂੰ ਤਾਂ ਸ਼ਹੀਦ ਕਰਤਾ, ਜਿਹੜੇ ਸਮਝੌਤਾ ਸਮਝੌਤਾ ਕਰਕੇ ਉਹ ਬਚ ਗਏ ਵਿੱਚ।
ਹੂੰ। ਸਹੀ ਆ। ਆਹੋ।
ਲੱਗਦਾ ਤਾਂ ਡਰਾਮਾ ਜਿਹਾ ਹੀ ਆ। ਨਾਲੇ ਐਂ ਨਹੀਂ ਦੱਸਿਆ ਹਜੇ ਤੱਕ ਵੀ ਲਾਇਸੈਂਸੀ ਪਿਸਟਲ ਸੀ ਕਿ ਦੂਜਾ, ਐਂ ਹਜੇ ਤੱਕ ਲੈ ਭੈਣ ਇੱਕ ਬੰਦੇ ਨੇ ਐਂ ਨਹੀਂ ਖਬਰ ਦੱਸੀ ਵੀ ਲਾਇਸੈਂਸੀ ਪਿਸਟਲ ਸੀ ਕਿ ਦੂਜਾ। ਮੈਂ ਤਾਂ ਝੂਠ ਚ ਦੇਖਦਾ ਮਾਰਨ
ਨਹੀਂ, ਥੱਲੇ ਲੱਗਦਾ ਸੀ। ਉਹ ਜਵਾਕ ਯਾਰ ਯਾਰ ਉਹ ਵੀ ਉੱਧਰ ਗਈ। ਉੱਥੇ ਖੜਦਾ ਪੁੱਤ, ਉੱਥੇ ਖੜਦਾ। ਉਹ ਆ ਗਈ, ਮੰਮਾ ਆ ਗਈ। ਖੜਦਾ, ਇੱਥੇ ਖੜਦਾ, ਇੱਥੇ ਖੜਦਾ।
ਬੜਾ ਜਿਹਾ ਹੋ ਗਿਆ ਸੀ ਗਰਮ, ਕਹਿੰਦਾ ਭੈਣ ਚੋਦ ਆਹ ਦੱਸ 5 ਦਿਨ ਸਜ਼ਾ ਲੱਗ ਕੇ ਸਾਰੀ ਸਜ਼ਾ ਮਾਫ ਹੈਂ।
ਹੈ।
ਇਹਨੂੰ ਕਹਿੰਦਾ ਜੇਲ੍ਹ 'ਚ ਸਿੱਟ, ਫਾਂਸੀ ਦਿਓ।
ਮੈਂ ਦੱਸਦਾ ਬਈ ਚਾਹੇ ਅਕਾਲੀਆਂ ਦੀ ਸਰਕਾਰ ਬਣ ਜੇ ਕੋਈ ਮਾੜੀ ਨਹੀਂ ਗੱਲ ਆਇਆ, ਚੱਲ ਇਹਨੇ ਮੰਨ ਤਾਂ ਲਿਆ ਵੀ ਸਾਥੋਂ ਭਾਈ ਜਿਹੜਾ ਕੋਈ ਗਲਤ ਹੋ ਗਿਆ ਹੋ ਗਿਆ। ਹੁਣ ਨਾ ਤਾਂ ਆਪਾਂ ਨੂੰ ਕਾਂਗਰਸ ਨੇ ਕੁਛ ਦਿੱਤਾ, ਨਾ ਆਪ ਵਾਲਿਆਂ ਨੇ ਕੁਛ ਦਿੱਤਾ, ਇਹਨਾਂ ਨੇ ਤਾਂ ਜਮੇ ਖੂੰਜੇ ਲਾਤੇ।
ਹਰੇਕ ਬੰਦੇ ਜਦੋਂ ਕਾਂਗਰਸ ਦੀ ਸਰਕਾਰ ਬਣੀ ਸੀ ਨਾ, ਉਦੋਂ ਲੋਕ ਪਛਤਾਉਂਦੇ ਸੀ ਵੋਟਾਂ ਪਾ ਕੇ 2017 ਚ। ਫਿਰ ਪਤਾ ਲੱਗ ਗਿਆ ਲੋਕਾਂ ਨੂੰ ਵੀ ਹੁਣ ਕਾਂਗਰਸ ਵੀ ਨਹੀਂ ਚੱਜ ਦੀ ਤੇ ਅਕਾਲੀ ਵੀ ਨਹੀਂ, ਵੋਟ ਪਾਈਏ ਕਿਹਨੂੰ? ਫਿਰ ਵੋਟਾਂ ਪਾਈਆਂ ਹੁਣ ਭਗਵੰਤ ਮਾਨ ਨੂੰ। ਹੁਣ ਲੋਕਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਭਗਵੰਤ ਮਾਨ ਤਾਂ ਦੋਨਾਂ ਨਾਲੋਂ ਵੀ ਬੇਕਾਰ ਆ। ਹੁਣ ਲੋਕ ਜਾਣ ਕਾਂਗਰਸ ਦੀ ਸਰਕਾਰ ਬਣ ਸਕਦੀ ਤੇ ਜੇ ਅਕਾਲੀ ਲੋਕ ਅਕਾਲੀਆਂ ਦੀ ਸਰਕਾਰ ਬਣਾ ਲੈਣ, ਮੈਂ ਕਹਿੰਦਾ ਵੀ ਬਹੁਤ ਹੱਦ ਤੱਕ।
ਨਹੀਂ ਆਉਂਦੀ ਨਾ ਅਕਾਲੀ, ਨਾ ਆਵੇ ਕਾਂਗਰਸ, ਨਾ ਆਵੇ ਆਪ, ਚੌਥੀ ਧਿਰ ਖੜੀ ਹੋਣੀ ਆ ਦੇ ਲਈ ਤੇਰੇ ਸਾਹਮਣੇ ਆ।
ਚੌਥੀ ਧਿਰ ਤਾਂ ਅੰਮ੍ਰਿਤਪਾਲ ਵਰਗਿਆਂ ਦੀ ਹੈ ਬਈ, ਫਿਰ ਹੋਰ ਤਾਂ ਕੋਈ ਬਣ ਨਹੀਂ ਸਕਦਾ।
ਦੇਖ ਲਈ ਤੇਰੇ ਸਾਹਮਣੇ ਆ, ਇਹ ਨਹੀਂ ਆਉਂਦੀ ਜੇ ਤੂੰ ਕਹੇਗਾ ਕਾਂਗਰਸ ਆਈ ਜਾਂ ਅਕਾਲੀ ਆਈ, ਨਾ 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 ਨਾ, ਜਵਾਕ ਹੀ ਖਤਮ ਹੈ ਇਹਨਾਂ ਦਾ, ਨੀਂਹ ਪੱਥਰ ਨਹੀਂ ਧਰੇ ਜਾਣਾ।
ਅਕਾਲੀਆਂ 'ਚ ਬੰਦਿਆਂ ਦਾ ਸੁਧਾਰ ਕਰਨ ਵਾਲਾ ਵੇਖ ਉਵੇਂ ਨਹੀਂ, ਮੈਂ ਇਹਦੀ ਗੱਲ ਕਹਿਣ ਦਾ ਮਤਲਬ ਆਇਆ ਵੀ ਅਕਾਲੀਆਂ 'ਚ ਬੰਦਿਆਂ ਦਾ ਸੁਧਾਰ ਕਰਨ ਵਾਲਾ ਹੈ ਤਾਂ ਸਾਰੇ ਅਕਾਲੀ ਕੋਈ ਆ। ਇਹ ਪਾਰਟੀ ਤਾਂ ਇਹਨਾਂ ਦੀ ਬਈ ਜਿਵੇਂ ਪਿਛਲੀ ਅਕਾਲੀ ਤੋਂ ਚੱਲੀ ਜਾਂਦੇ ਆ, ਅਕਾਲੀਆਂ ਦਾ ਬਾਹਲੀ ਵਧੀਆ ਪਾਰਟੀ ਸੀ, ਤਾਂ ਵਿੱਚ ਬੰਦੇ ਉਹ ਜੇ ਹੁਣ ਗਲਤ ਪੈ ਗਏ, ਜਿਵੇਂ ਬਾਦਲ ਵਰਗੇ, ਵੱਡੇ ਬਾਦਲ ਵਰਗੇ, ਉਹਨਾਂ ਨੇ ਪਾਰਟੀ ਬਦਨਾਮ ਕਰਤੀ। ਤੇ ਜਿਵੇਂ ਬਾਕੀ ਸਿਮਰਨਜੀਤ ਮਾਨ, ਇਹਦੇ ਨਾਲ ਇਹਨਾਂ ਕੋਲੇ ਬੰਦੇ ਹੈਗੇ ਆ ਮੂੰਹ, ਜਿਵੇਂ ਮੰਨ ਲਾ ਅਕਾਲੀ ਦਲ 'ਚ ਇਹੋ ਜਿਹੇ ਬੰਦੇ ਹੈਗੇ ਜਿਨ੍ਹਾਂ ਦੇ ਮੂੰਹ ਵੋਟਾਂ ਪੈ ਜਾਣਗੀਆਂ।
ਸਿਮਰਜੀਤ ਮਾਨ ਦਾ ਭੈਣ ਚੋਦ ਬਹੁਤ ਕੁੱਤਾ ਬਾਈ, ਤੂੰ ਕਿੱਥੇ ਫਿਰਦਾ ਤੂੰ? ਉਹ ਭੈਣਾ ਬਾਹਲੀ ਬਾਹਲੀ ਗੰਦੀ ਸ਼ੈ ਉਹ ਸਿਮਰਨਜੀਤ ਮਾਨ।
ਕੌਣ? ਸਿਮਰਨਜੀਤ ਮਾਨ ਤਾਂ ਫਿਰ ਬਹੁਤ ਛਿੱਤਰ ਵੀ ਬਾਹਲੇ ਪਾਏ ਵਿਚਾਰੇ ਦੇ, ਇੱਕ ਕੀ ਕਰੇ, ਇੰਨੀ ਟੌਰਚਰ ਸਹਾਰਿਆ ਉਹਨੇ, ਉਹਦੇ ਕਰੰਟ ਲਾ ਲਾ ਵਿਚਾਰੇ ਨੂੰ ਕਮਲਾ ਕਰਤਾ। ਇੰਨਾ ਉਹਨੇ ਕੌਮ ਖਾਤਰ ਹੱਡ ਕਟਾਏ ਆਪਦੇ, ਨਹੁੰ ਪਟਾਏ ਆਪਦੇ। ਕਹਿਣ ਨੂੰ ਤਾਂ ਅੱਜ ਲੋਕ ਕੁਛ ਮਰਜ਼ੀ ਕਹੀ ਜਾਣ, ਪਰ ਮੈਂ ਕਹਿੰਦਾ ਵੀ ਆਪਣੇ ਚੋਂ ਕਿਸੇ ਨੇ ਸੋਟੀ ਵੀ ਨਹੀਂ ਖਾਧੀ ਹੋਣੀ ਕੌਮ ਖਾਤਰ, ਤੇ ਉਹ ਬੰਦੇ ਨੇ ਆਪਦਾ ਪਿੰਡਾ ਛਲਾ ਲਿਆ ਸਾਰਾ। ਉਹ ਜਦੋਂ ਬੰਦੇ ਤੇ ਕਰੰਟ ਲੱਗ ਜਾਂਦਾ ਨਾ ਬਾਈ, ਬੰਦਾ ਮੈਂਟਲੀ ਅਪਸੈਟ ਹੋ ਜਾਂਦਾ, ਬੰਦੇ ਨੂੰ ਪਤਾ ਲੱਗਣੋਂ ਹਟ ਜਾਂਦਾ ਬੰਦਾ ਵੀ ਕੀ ਕਹੀ ਜਾਂਦਾ।
ਹੁਣ ਜਿਹੜਾ ਸੰਤਾਂ ਨੂੰ ਮਰਾਉਣ ਵਾਲਾ ਹੁਣ ਇਸ ਪ੍ਰਕਾਸ਼ ਸਿੰਘ ਬਾਦਲ ਹੀ ਆ ਤੌੜਾ ਕਿ ਨਹੀਂ ਬਈ?
ਹਾਂ ਨਹੀਂ, ਕਾਂਗਰਸ ਦਾ ਹੱਥ ਵੀ ਸੀ ਵਿੱਚ ਫਿਰ, ਕਾਂਗਰਸ ਵੀ ਸੀ, ਪਰ ਮੇਰੇ ਹਿਸਾਬ ਨਾਲ ਤਾਂ ਵੀ ਜੇ ਅਕਾਲੀਆਂ 'ਚ ਬੰਦਿਆਂ ਦਾ ਸੁਧਾਰ ਹੋ ਜੇ, ਅਕਾਲੀਆਂ ਦੀ ਹੀ ਸਰਕਾਰ ਬਣਨੀ ਚਾਹੀਦੀ ਹੈ।
ਹੈਂ, ਸਾਰੇ ਵਿੱਚ ਹੀ ਸੀ।
ਇਹ ਮੇਰੇ ਵਾਲੇ ਫਾਇਦਾ ਤਾਂ ਹੈਗਾ ਨਾ। ਚੱਲ ਕਾਂਗਰਸ ਨੇ ਵੀ ਇੱਥੋਂ ਤੱਕ ਬਿਆਨ ਦਿੱਤੇ ਕੈਪਟਨ ਨੇ, ਮੇਰੇ ਅੱਜ ਵੀ ਯਾਦ ਆ, ਅਖਬਾਰ ਪੜ੍ਹੀ ਜਾਂਦੇ ਸੀਗੇ, ਜਦੋਂ ਕੋਈ ਕਹਿੰਦੇ ਵੀ ਤੁਸੀਂ ਗੈਂਗਸਟਰਾਂ ਨੂੰ ਕਾਹਤੋਂ ਨਹੀਂ ਕੁਛ ਕਹਿੰਦੇ, ਕੈਪਟਨ ਕਹਿੰਦਾ ਜੇ ਇੱਕ ਗੈਂਗਸਟਰ ਦੂਜੇ ਗੈਂਗਸਟਰ ਨੂੰ ਮਾਰਦਾ, ਆਮ ਬੰਦੇ ਨੂੰ ਇਹ 'ਚ ਕੀ ਫਰਕ ਪੈਂਦਾ? ਤੇ ਗੱਲ ਵੀ ਸਹੀ ਆ। ਤੇ ਆ ਇਹਨਾਂ ਨੇ ਚੱਕ ਕੇ ਝਾੜੂ ਵਾਲਿਆਂ ਨੇ ਜਿੰਨੇ ਮੁੰਡੇ ਸੀਗੇ ਮਾੜੇ ਮੋਟੇ, ਜਿਨ੍ਹਾਂ ਦਾ ਮਾੜਾ ਮੋਟਾ ਹੀ ਕਸੂਰ ਸੀ, ਚੱਕ ਕੇ ਕਿਸੇ ਦਾ ਐਨਕਾਊਂਟਰ ਕਰਾਤਾ, ਕਿਸੇ ਨੂੰ ਜੇਲ੍ਹਾਂ 'ਚ ਸੱਟ ਤੇ ਫਿਰ UAP ਧਾਰਾ ਲਾਤੀ ਗਾਂਹ ਚੱਕ ਕੇ UAP ਆਇਆ ਧਾਰਾ ਲਾਤੀ ਵੀ ਇਹਦੀ ਜ਼ਮਾਨਤ ਵੀ ਛੇਤੀ ਹੋਣੀ ਹੋਈ ਨਹੀਂ 2 ਸਾਲ।
ਤਾਂ ਰੋਟੀ ਇੱਕ ਖਾਂਦੇ ਆ ਭੈਣ ਨੇ, ਆਪਾਂ ਆਪਦੇ ਕੰਮ ਦਾ ਮਤਲਬ ਰੱਖੋ, ਆਪਾਂ ਕੀ ਲੈਣਾ ਕਿ ਨਹੀਂ ਬਈ, ਹਨਾ? ਨਾ ਤਾਂ ਤੈਨੂੰ ਆ ਕੇ ਦੇਣਾ ਕਿਸੇ ਨੇ ਦਿਹਾੜੀ ਆ ਕੇ, ਨਾ ਮੈਨੂੰ ਦੇਣਾ, ਇਹ ਤਾਂ ਗੱਲ ਮੰਨਦਾ ਗੱਲ।
ਆਪਾਂ ਤਾਂ ਸਾਥ ਦਿੰਦੇ ਆ। ਮੈਂ ਅੰਮ੍ਰਿਤਪਾਲ ਦੇ ਪਿੱਛੇ ਅਸੀਂ ਜਾਂਦੇ ਰਹੇ, ਤਾਂ ਆਨੰਦਪੁਰ ਵੀ ਗਏ ਉਹਦੀ ਖਾਤਰ, ਜਿੱਥੇ ਉਹ ਆਉਂਦਾ ਸੀ ਉਦੋਂ ਵੀ ਜਾਂਦੇ ਰਹੇ ਆ।
ਹਾਂ।
ਆਹ ਲੱਖੇ ਵਰਗਿਆਂ ਦੇ ਵੀ ਆਪਾਂ ਤਾਂ ਹੱਕ 'ਚ ਆ ਵੀ ਹਾਂ ਚੱਲ ਜਿੱਥੇ ਜਾਂਦੇ ਆ ਬਈ ਚੱਲ ਕੁਛ ਤਾਂ ਕਰਦੇ ਆ, ਤੁਰੇ ਫਿਰਦੇ ਆ ਚਲੋ।
ਬਾਕੀ
ਆਪਾਂ ਵੋਟਾਂ ਪਾਉਣੇ ਆ MLA ਨੂੰ, ਉਹ ਭੈਣ ਨਾ ਦੂਜਾ ਜੋ ਕਚਹਿਰੀਆਂ ਜਾਂਦੇ ਆ ਪੈਸੇ ਦੁੱਗਣੇ ਲੱਗਦੇ ਆ।
ਵੋਟ ਰਾਜ ਆ ਨਾ,
ਲੈ ਲਾ ਲਾ।
ਇਹ ਵੋਟ ਰਾਜ ਆ ਬਾਈ। ਆਪਾਂ ਆਪ ਕਹਿੰਦੇ ਆ ਵੋਟ, ਜਿਹੜਾ ਪੰਥਕ ਰਾਜ ਹੋਣਾ ਚਾਹੀਦਾ, ਪੰਥਕ ਰਾਜ ਕਿੱਥੋਂ ਹੋਊਗਾ?
ਹਾਂ,
ਪੰਥਕ ਰਾਜ ਹੀ ਅਕਾਲੀ ਦਲ ਤੋਂ ਬਣਨਾ, ਉਹਦੇ ਚ ਬੰਦਿਆਂ ਦਾ ਸੁਧਾਰ ਕਰਕੇ ਵੀ ਵਿੱਚ ਚੰਗੇ ਬੰਦੇ ਪ੍ਰਧਾਨ ਬਣ ਜਾਣ, ਅਕਾਲੀ ਦਲ ਦਾ ਕੋਈ ਇਮਾਨਦਾਰ ਬੰਦਾ।
ਉਹ ਤਾਂ ਮਾਰਤਾ ਭੈਣਾ ਕੈਪਟਨ ਕਮਲਜੀਤ, ਉਹ ਕੀ ਮਾਰਿਆ ਇਹਨੇ ਬਾਦਲ ਨੇ। ਕੈਪਟਨ ਕਮਲਜੀਤ ਦੇਖਿਆ ਵੀ ਤੂੰ?
ਕਿਹੜਾ?
ਕੈਪਟਨ ਕਮਲਜੀਤ ਸੀਗਾ ਆਉਣ ਵਾਲਾ ਮੁੱਖ ਮੰਤਰੀ ਸੀ, ਆਉਣ ਵਾਲਾ ਸਮਾਂ ਪੰਜ ਵਾਰੀ ਬਣਿਆ ਵਾ ਭੈਣਾ ਪ੍ਰਧਾਨ, ਦੂਜਾ MLA, ਇੱਕ ਵਾਰੀ MP।
ਹਾਂ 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 ਹਾਂ।
ਉਹ ਵਿਚਾਲੇ ਟਰੱਕ ਦੇ ਸਾਹਮਣੇ ਚ ਰਗੜਤਾ ਉਹ।
ਜਦੋਂ ਬਾਈ ਇਹਨਾਂ ਦੇ ਕਹਿਣੇ ਤੇ ਚੱਲਣੋਂ ਹਟ ਜਾਂਦੇ ਆ ਬਈ, ਫਿਰ ਉਹ ਐਂ ਕਰਦੇ ਆ।